ਦੀ ਹੈ ਅੰਦਰ ਦੀ ਤੂੜੀ ਬੋਲੋ ਜੀ ਹੈ ਸਾਢੇ ਚਾਰ ਸੌ ਜੀ 60
ਸਾਢੇ ਚਾਰ ਸੌ ਰੱਖ ਸਾਢੇ ਚਾਰ ਸੌ ਪੈਂਹਠ ਕਰ
85 500 5 10 15 20 25 30 35 ਸਾਢੇ ਪੰਜ ਸੌ ਜੀ
ਪੰਜ ਪੰਜ ਸੌ ਕਰ ਦਸ ਕਰ ਵੀਹ ਕਰ ਤੀਹ ਕਰ ਸਾਢੇ ਪੰਜ ਸੌ ਕਰ
ਚਲ ਇਹਨੂੰ ਦੇ ਬਾਈ ਨੂੰ ਕੱਲ ਨੂੰ ਕੱਲ ਨੂੰ ਲੈ ਜਾਂਗੇ ਕੋਈ ਨੀ।
ਸਾਢੇ ਪ- ਨਹੀਂ 55 60 65 70 ਹਾਂਜੀ 75 80 85 90 95 600 600 ਰੁਪਇਆ ਬੋਲਾਂਗੇ ਨਾ 5 ਰੁਪਏ 10 ਰੁਪਏ ਹਾਂਜੀ
ਸੱਠ ਕਰ ਸੱਤਰ ਕਰ ਅੱਸੀ ਕਰ ਨੱਬੇ ਕਰ ਛੇ ਸੌ ਕਰ ਦਸ ਕਰ।
ਬਸ ਇਹਨੂੰ ਦੇ।
610 ਬੋਲਾਂਗੇ ਨਾ 610 ਰੁਪਏ ਜੀ।
ਲਓ ਬਈ ਇਹ ਟਰਾਲੀ ਲੱਗੀ ਆ ਬਈ ਹੋ ਗਈ ਬੱਲੇ ਬੱਲੇ 600 ਰੁਪਏ 610 ਰੁਪਏ।